ਇਹ ਮੈਨੂੰ ਟੱਕਾ ਮਾਰ ਕੇ ਸੁੱਟ ਕੇ ਪਿਸਤਨ ਵਿੱਚ ਤਾਣ ਲਿਆ ਤੇ ਮੇਰੀ ਸ਼੍ਰੀ ਮਤੀ ਦਾ ਉਹਨਾਂ ਨੇ ਇਹ ਕੱਪੜੇ ਨਾਲ ਬੰਦ ਕਰ ਲਿਆ ਹਾਂਜੀ ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ 3 ਮਰੀਜ਼ ਦੀ ਐਕੀ ਕਿ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਜੀ ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ ਸਾਡੇ ਘਰ ਅੱਜ ਤੋਂ ਦੰਨਰ ਇਹਨਾਂ ਰੇਟ ਕਿੰਤਾ ਜੀ ਦੋ ਰੀਸ ਤੋਂ ਪਹਿਲਾਂ ਪੰਜ ਬੰਦੇ ਕੱਲ ਹਲਟੋ ਤੇ ਆਇਆ ਜੀ ਲਗਭਗ 2 ਵਜੇ ਤੇ ਬੂਹਾ ਖਲਵਾ ਕੇ ਤੇ ਮੈਨੂੰ ੱੱਕਾ ਮਾਰ ਕੇ ਸੁੱਟ ਕੇ ਪਿਸਤਲ ਮੇਰੇ ਤਾਣ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੇ ਕੀ ਕਿਸ ਨੀਤ ਨਾਲ ਆਏ ਆ ਇਹ ਲੁੱਟਮਾ ਲੁੱਟਣ ਦੀ ਨੀਤ ਨਾਲ ਆਉਂਦੇ ਤੁਹਾਨੂੰ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ ਏ ਇਹੋ ਕੋ ਨੋਟ ਨਾ ਹੀ ਹੁੰਦੇ ਜੀ ਚਾਹੁੰਦੇ ਆ ਕਿ ਜੋ ਕੁਝ ਇਹਨਾਂ ਤੋਂ ਲੈ ਜਾਈਏ ਤੇ ਫਿਰ ਗਏ ਕਿਤਰਾ ਰੋਲਾ ਪੈਣ ਤੇ ਭਜੇ ਰੋਲਾ ਪਾਇਆ ਜਦੋਂ ਰੋਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਹਲਟੋ ਤੇ ਹੀ ਦੋ ਜਣੇ ਅੰਦਰ ਹੀ ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ ਦੋ ਜਣੇ ਅੰਦਰ ਹੀ ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ ਮਤਲਬ ਕਿ ਤੁਸੀਂ ਸਮਝਿਆ ਵੀ ਕੋਈ ਢਟਣਾ ਉਹ ਹੀ ਢਟਣਾ ਹੋ ਸਕਦੀ ਢਟਣਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਇਹ ਉੱਤੇ ਪਿਸਤਲ ਤਾਲ ਲਿਆ ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ ਰਮਨਦੀਪ ਸਿੰਘ ਜੀ ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ ਬਲਟੋਈ ਮੇਰੀ ਬੂਸਟਿੰਗ ਆ ਤੇ ਕੱਲ ਤਕਰੀਬਨ 2:30 2 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਆ ਉਹਨਾਂ ਨੇ ਆ ਕੇ ਪਹਿਲਾਂ ਬੂਆ ਖੜਕਾਇਆ ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ ਉਹਨਾਂ ਉਸ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ ਉਹ ਦੂਜੀ ਵਾਰੀ 5 ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਗ ਲਿਆ ਜਦੋਂ ਇਹਨਾਂ ਨੇ ਰੌਲਾ ਪਾਇਆ ਇਹ ਕੁਦਰਤੀ ਉਦੋਂ ਆਇਆ ਹੀ ਸੀ ਘਰੀ ਸੀ ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਬਾਤ ਸੁਣ ਕੇ ਆਲਟੋ ਗੱਡੀ ਚ ਪੰਜ ਜਾਣੇ ਉਹ ਭੱਜ ਗਏ ਜੀ ਫਿਰ ਉਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ ਐਸਐਸਪੀ ਸਾਹਿਬ ਤਰਨਤਾਰਨ ਦਾ ਉਹਨਾਂ ਨੇ ਉਸੇ ਵੇਲੇ ਉਧਰ ਨਹੀਂ ਕਾਲੀ ਐਫਆਈਆਰ ਦਰਜ ਕਰਾ ਕੇ ਅਗਲੀ ਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਬੰਨਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਟ੍ਰੇਸ ਕਰਾਂਗੇ ਨਾ ਬੰਦਾ ਉਹ ਤੁਸੀਂ ਕੀ ਮੰਗ ਕਰਦੇ ਤੇ ਕੀ ਹੈ ਜੇ ਤੁਹਾਨੂੰ ਖਤਰਾ ਨਹੀਂ ਹਾਂਜੀ ਪਹਿਲਾਂ ਵੀ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਮਰੀਜ਼ੀ ਐਰ ਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ ਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ ਜੇ ਹੋਣਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਨੁਕਸਾਨ ਕਰਨਗੇ ਪੱਟੀ ਵਿੱਚ ਅਕਸਰ ਲਿਖਿਆ ਜਾ ਰਿਹਾ ਹੈ ਕਿ ਇਹੀ ਇਖਤਰਾਹਾਂ 'ਚ ਕਾਫੀ ਵਾਧਾ ਹੈ ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲ ਜਾਂ ਸਰਕਾਰ ਕੋਲ ਸਾਡੀ ਸਰਕਾਰ ਕੋਲ ਇਹੋ ਮੰਗ ਹੈ ਜੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ ਪਰ ਆ ਜੀ ਅਸੀਂ ਹੁਣ ਡਿਊਟੀਆਂ ਦੇ ਹੁੰਦੇ ਆ ਬਜ਼ੁਰਗ ਮਾਪਿਓ ਘਰ ਆ ਸਾਨੂੰ ਪੁੱਛੇ ਵੀ ਚਿੰਤਾ ਰਹਿਣ ਲੱਗੀ ਆ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟਦੀ ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ ਇਹ ਜਿਹੜੇ ਬੰਦੇ ਆ ਇਹਨਾਂ ਕੋਈ ਮੰਗ ਨਹੀਂ ਕੀਤੀ ਤਾਂ ਕਿ ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਇਹ ਨਾਲ ਹੀ ਆਏ ਜੀ ਜਿਵੇਂ ਮਾਤਾ ਜੀ ਦਾ ਇਹਨਾਂ ਨੇ ਮੂੰਹ ਵੱਲ ਲਿਆ ਸੀ ਉਹਨਾਂ ਦੇ ਪਿਸਤੌਲ ਦਾਣ ਕੇ ਡੀਕ ਲਿਆਈ ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦੋ ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ ਵੇਖਿਆ ਵੀ ਘਰ ਹੋਰ ਵੀ ਬੰਦੇ ਹੈਗੇ ਆ ਤੇ ਉਹ ਫਿਰ ਭੱਜ ਗਏ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹਾਂਜੀ ਐਫ ਆਈ ਆਰ ਦਰਜ ਕਰ ਲਈ ਕਿੰਨੇ ਲੋਕਾਂ ਖਿਲਾਫ ਉਹਨਾਂ ਨੇ ਅਨਪਛਾਤੇ ਲੋਕਾਂ ਖਿਲਾਫ ਕੀਤਾ ਪੰਜ ਪੰਜ ਦੇ ਖਿਲਾਫ ਹਾਂਜੀ ਦੇ ਖਿਲਾਫ ਹਾਂਜੀ ਹਾਂਜੀ ਤੇ ਹੁਣ ਪੁਲਿਸ ਕਰ ਰਹੀ ਹੈ ਅਗਲੀ ਅਮਚ ਲਿਆ ਰਹੀ ਹੈ ਹਾਂਜੀ ਲਿਆ ਰਹੀ ਜੀ ਤਿਆਰ